ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਜਾ ਰਹੇ ਹਾਂ ਅੱਜ ਸ਼ਗਨ ਤੇ। ਅੱਜ ਹੈਗਾ ਵਾ ਇੰਦਰਜੀਤ ਸਿੰਘ ਦਾ ਸ਼ਗਨ।
ਅਸੀਂ ਜਾਣਾ ਤਾਂ ਕੱਲ ਹੀ ਵੈਸੇ, ਪਰ ਹਾਲ ਹੀ ਹੋ ਜਾਂਦਾ ਕਈ ਵਾਰ, ਨਿਕਲਣ ਨੂੰ ਜੀ ਨਹੀਂ ਕਰਦਾ ਘਰੋਂ।
ਹਾਂਜੀ।
ਉੱਥੇ ਵੀ ਮੰਮੀ ਦੱਸਦੇ ਹੁੰਦੇ ਸਾਰੇ ਢਿੱਲੇ ਮੱਠੇ ਪਏ ਆ।
ਹਾਂਜੀ, ਤੇ ਇੱਧਰ ਆ ਜਿੰਦ ਕੌਰ, ਇਹਨੇ ਮੈਨੂੰ ਕੁੱਟ ਖਾਣੀ ਆ। ਪੁੱਤ ਆਵਾਜ਼ ਬੰਦ ਕਰੋ ਪਲੀਜ਼, ਮੰਮਾ ਵੀਡੀਓ ਪਾਉਂਦੀ ਹੈ ਨਾ। ਆ ਦੇਖ ਲਓ, ਇੰਨੀ ਜਿੱਦੀ ਹੋ ਗਈ। ਤੁਸੀਂ ਕਹਿੰਦੇ ਸੀ ਨਾ ਇਹ ਜਿੰਦ ਕੌਰ ਦੇਖਣੀ ਆ।
ਹੁਣ ਜਿੰਦ ਕੌਰ ਵਿਖਾਉਣੀ ਤੁਹਾਨੂੰ।
ਜਿੰਦ ਕੌਰ ਨੇ ਵੀ ਮੰਮਾ ਨਾਲ ਮੈਚਿੰਗ ਕੀਤੀ ਆ। ਜਿੰਦ ਕੌਰ ਨੇ ਵੀ ਪਿੰਕ ਪਿੰਕ ਪਾਇਆ ਸੀ।
ਆ ਵੇ ਲੋ, ਆਵਾਜ਼ ਨਹੀਂ ਸੁਣਦੀ ਤੇ ਕਿੱਦਾਂ ਸੁਣਦੀ ਵੇਖੋ।
ਆਪ ਮੈਨੂੰ ਪਿੱਛੇ ਬਹਿਣਾ ਪੈ ਰਿਹਾ ਇਹਦੇ ਕਰਕੇ।
ਵਿਖਾਓ ਮਾੜਾ ਜਿਹਾ, ਵਿਖਾ ਤਾ ਕਿੱਦਾਂ ਸੁਣਦੀ ਆਵਾਜ਼।
ਹੈ ਹੋਰ ਸੁਣਦੀ ਆਵਾਜ਼ ਆ। ਜਿੰਦ ਕੌਰ ਦਾ ਪਰਸ ਵੀ ਮੈਨੂੰ ਫੜਨਾ ਪੈ ਰਿਹਾ। ਆਹ ਆਪਣਾ ਤਾਂ ਚਲੋ ਖੈਰ ਸੋਖੀ ਕਰਾਂ ਸੋ ਤੂੰ ਜਿੰਦ ਕੌਰ। ਜਦੋਂ ਸਾਡਾ ਸਫ਼ਰ ਦੂਰ ਦਾ ਹੋਵੇ ਨਾ ਵੀ ਅਸੀਂ ਤਿਆਰ ਜਾ ਕੇ ਉੱਥੇ ਹੀ ਹੁੰਦੇ ਹੁੰਦੇ ਜਿੱਥੇ ਜਾਣਾ ਹੁੰਦਾ। ਅੱਜ ਸਿੰਘ ਸਾਹਿਬ ਤਿਆਰ ਹੋ ਕੇ ਆਏ ਆ ਕੱਲ ਵਾਸਤੇ, ਇਹਨਾਂ ਨੇ ਉਹ ਵਿੱਚ ਟੰਗਿਆ ਆਪਣਾ ਬਲੇਜ਼ਰ। ਤੇ ਏਦਾਂ ਹੀ ਆ, ਮੱਟੋ ਵੀ ਉੱਥੇ ਜਾ ਕੇ ਤਿਆਰ ਕਰਨੀ, ਦਸਤਾਰ ਸਜਾਉਂਗੀ ਇਹਦੇ। ਕਹਿੰਦੀ ਮੰਮਾ ਮੈਂ ਵੀ ਸਜਾਉਣੀ ਆ। ਫਿਰ ਘਰੋਂ ਇਦਾਂ ਨਹੀਂ ਆ, ਦੇਖੋ ਇਦਾਂ ਦੇ ਕੰਮ ਕਰਦੀ ਹੈ ਜਦੋਂ ਨਾਲ ਬੈਠੀ ਹੁੰਦੀ ਆ, ਫਿਰ ਔਖਾ ਹੋ ਜਾਂਦਾ। ਨਿਆਣੇ ਸਾਂਭਣੇ ਸੌਖੇ ਆ ਕਿਤੇ? ਚਲੋ ਲੰਮਾ ਰੋਜ਼ ਹੀ ਲੰਮਾ ਹੁੰਦਾ, ਕਿਦਨ ਹੈਗਾ ਵੀ ਹਾਂ ਵੀ ਆਪਣਾ ਛੋਟਾ ਸਫ਼ਰ ਹੋਵੇ।
ਸਫ਼ਰ ਸਾਡਾ ਥੋੜਾ ਲੰਮਾ ਜੀ। ਆਹ ਉਧਰ ਆਸੇ ਦੇ ਵਿਆਹ ਦੇ ਕਿੱਡੀ ਦੂਰ ਗਏ।
ਬਹੁਤ ਦੂਰ ਗਏ ਉਦਣ ਵੀ। ਹੁਣ ਵਿਆਹ ਵਿਆਹ ਦਿਖਾ ਕੇ ਵੀ ਆਪਾਂ ਰਾਜਸਥਾਨ ਜਾਵਾਂਗੇ, ਠੀਕ ਹੈ, ਵਲੌਗ 'ਚ।
ਹਾਂ, ਤੇ
ਇੰਨੀ ਕੁ ਜ਼ਿਆਦਾ ਟ੍ਰੈਫਿਕ ਹੈ ਨਾ ਇਸ ਰੋਡ ਦੇ ਉੱਤੇ, ਬੱਸ ਹੋ ਗਈ ਹੈ। ਤਿੰਨ ਘੰਟੇ ਹੋ ਗਏ, ਮੈਨੂੰ ਤਾਂ ਇੰਨੀ ਖਿੱਚ ਚੜੀ ਜਾਂਦੀ ਨਾ ਵੀ ਗੱਡੀ 'ਚ ਬੈਠਿਆਂ ਨੂੰ ਵੀ ਅੱਕ ਹੀ ਜਾਂਦਾ ਬੰਦਾ, ਕੀ ਕਰ ਸਕਦੇ ਆ।
ਆ ਜਾ,
ਉਹ ਤੋਂ ਕੁੜੀ ਨੇ ਇੰਨਾ ਕੁ ਜ਼ਿਆਦਾ ਕੰਮ ਖਰਾਬ ਕੀਤਾ ਵੀ ਛੱਡ ਗੱਲਾਂ ਤੋਂ।
ਅਗਲੇ ਬੰਨੇ ਖਲਾਰਾ ਵਿਖਾਓ ਪਾਇਆ।
ਅੱਗੇ ਵੀ ਦੇਖੋ ਤੇ ਇੱਥੇ ਪਿੱਛੇ ਵੀ, ਕੀ ਬੰਦਾ ਕਰੇ, ਸਾਰੇ ਪਾਸੇ ਖਲਾਰੇ ਹੀ ਖਲਾਰੇ ਪਾਏ ਹੋਆ। ਮੈਂ ਤਾਂ ਸੱਚੀ ਹੁਣ ਬੱਸ ਹੋ ਗਈ ਆ ਮੇਰੀ। ਜਿੰਦ ਕੌਰ।
ਕਹਿੰਦੀ ਤੁਸੀਂ ਆਏ ਨਹੀਂ ਨਾ ਜਿੰਦ ਵਿਖਾਉਣ ਮੈਨੂੰ, ਮੈਂ ਤਾਂ ਆਖਿਆ ਬਿਨਾਂ ਵੇਖੇ ਚੱਲ ਜਾਣਾ।
ਅੱਛਾ
ਮੈਂ ਜਾ ਆਪਣਾ ਸੈਂਡਵਿਚ ਆ, ਬ੍ਰੈਡ ਬ੍ਰੈਡ।
ਲੈ ਲੈ ਲਓ ਲੈ ਲਓ। ਜਿੰਦ ਕੌਰ ਇੱਧਰ ਦੇਖੀ,
ਜਿੰਦ ਕੌਰ
ਗਾਂ ਹੋਣਾ ਵੇਖ ਲਓ। ਪਨੀਰ ਵਾਲੇ ਪਾਉਣੇ
ਗਾਂ ਕੀ ਆ? ਪਨੀਰ ਵਾਲੇ ਨਹੀਂ ਖਾਣੇ ਆਪਾਂ।
ਮੈਂ ਲਿਆ ਪਾ ਦੇ ਜਾ ਤਾਂ ਬਸ ਮੈਂ ਪਾ ਲੈਣੇ ਮੰਮੀ।
ਪਹਿਲਾਂ ਆਪਾਂ ਖਾ ਲਾਂਗੇ, ਆ ਜਾ ਆਪਾਂ ਕਿਤੇ ਖਲੋ ਕੇ ਖਾ ਲਈਏ ਦੋਵੇਂ ਜੀ।
ਬਸ ਚਲੀਏ,
ਲੱਭੀ
ਉੱਥੇ ਚੱਲਦੇ, ਉੱਥੇ ਜਿੰਦ ਕੌਰ ਦੇ ਲਾਗੇ।
ਜਿੰਦ ਕੌਰ ਲੱਗੇ ਉਧਰ ਹੈ ਨਹੀਂ, ਸਾਰਾ ਨਹੀਂ ਲੱਗੇ, ਸਾਰਾ ਨਹੀਂ ਗੁਰਦੁਆਰਾ ਪਾਈਆਂ।
ਉੱਥੇ ਬਹਿ ਜਾਂਦੇ ਫਿਰ ਟੇਬਲ ਤੇ ਜਾ ਕੇ। ਕਿਵੇਂ ਹੋ?
ਵਧੀਆ ਨਹੀਂ, ਪਰ ਸੈਟ ਆ, ਸੈਟੀਸਫਾਈ ਹੋ ਗਿਆ।
ਪਕੌੜੇ ਥੋੜੇ ਖਾਦੇ ਨੇ ਪਰ ਪੱਕਾ ਠੀਕ ਆ।
ਇੱਧਰ ਆ ਵਿਆਹ ਵਾਲੀ ਆ ਤੇ ਜੱਸਾ ਵਾਲਾ, ਪਰ ਨਹੀਂ ਹੁਣ ਅਗਲੇ ਸਾਲ ਨਹੀਂ ਹੋਣੀਆਂ ਇਹ।
ਲੈ
ਇਹ ਭੇਟਾ ਕਰਨੀ ਪੈਣੀ ਪੈਣਾ ਕਹਿੰਦੇ।
ਸਹੀ ਗੱਲ ਹੈ। ਅਸੀਂ ਪਹੁੰਚ ਗਏ ਹਾਂ ਪੂਰੀ ਜੱਦੋ-ਜਹਿਦ ਤੋਂ ਬਾਅਦ।
ਜਦੋਂ ਜੈ ਤੋਂ ਬਾਅਦ ਪਕੌੜੇ ਪਕੌੜੇ ਖਾ ਲਏ ਆ, ਕੌਫੀ ਦੀ ਨੇਰੀ ਲਿਆਉਂਦਾ ਆ।
ਸਾਡਾ ਸਾਰਾ ਸਫ਼ਰ ਖਰਾਬ ਹੋਇਆ। ਮੈਂ
ਮੈਂ ਕੱਲਾ, ਕਿਉਂਕਿ ਇਹਨੇ ਤਾਂ ਪਹਿਲਾਂ ਜੱਗ ਭਰ ਕੇ ਪੀ ਲਿਆ ਸੀ, ਮਤਲਬ ਕਿ ਗਲਾਸ ਵੱਡਾ।
ਮੈਂ ਬਲੈਕ ਕਾਫੀ ਪੀਤੀ, ਮੈਂ ਹਾਲੇ ਰੋਕ ਕੇ ਪੀਵਾਂਗੀ, ਸਾਰਾ ਦਿਨ ਇੱਥੇ ਹੀ ਆ।
ਹਾਂ, ਹੋਰ ਨਵੀਂ ਤਾਜੀ?
ਨਹੀਂ
Thank you, thank you. Jind Kaur, Jind Kaur, ਇੱਧਰ ਦੇਖੀ ਮੰਮਾ ਵੱਲ।
ਜਾਂ ਪਾਪਾ ਦਾ ਫੋਨ ਨੂੰ ਲੈ ਕੱਢ ਨੂੰ ਵੇਖ ਲਾ। ਤੇ ਭਾਈ ਨਹੀਂ ਉਹ ਤੋਂ ਸ਼ੇਅਰ ਕਰ ਦਿੰਦੇ, ਕੋਈ ਗੱਲ ਨਹੀਂ।
ਮੈਂ ਕੀਤੀ ਸ਼ੇਅਰ।
ਨਹੀਂ ਨਹੀਂ ਅਸੀਂ ਅੱਗੇ ਵੀ ਸ਼ੇਅਰ ਕੀਤੀ, ਕੋਈ ਗੱਲ ਨਹੀਂ, ਦੁਬਾਰਾ ਕਰ ਦਿੰਦੇ ਹੁਣ ਇੱਕ ਵਾਰ।
ਜੇ ਤੂੰ ਜੰਮੀ ਆ।
ਅੱਗੇ ਕੀਤੀ ਸ਼ੇਅਰ ਇੱਕ ਵਾਰ ਵੀਰ ਦੀ ਅਸੀਂ ਜਦੋਂ ਅੱਗੇ ਪਾਈ, ਕੋਈ ਗੱਲ ਨਹੀਂ, ਵੀਰ ਵੀਰ ਦੀ ਆਈਡੀ ਤੋਂ ਫੇਰ ਕਰ ਦਿੰਦੇ ਸ਼ੇਅਰ, ਕੋਈ ਨਹੀਂ। ਹਾਂਜੀ, ਕੋਈ ਗੱਲ। ਬੀਬੀ ਨੇ ਦਾਈ ਖਾਣੀ ਤਾਂ ਵਾ। ਨਹੀਂ ਨਹੀਂ ਪੁੱਤ, ਬੀਬੀ ਨੇ ਦਾਈ ਖਾਣੀ। ਡੱਟ ਡੱਟ ਇੱਥੇ ਉਹ ਓਏ
ਸਤਿ ਸ਼੍ਰੀ ਅਕਾਲ। ਉਹ ਨਾਨੀ ਮੰਮਾ ਠੀਕ ਹੈ?
ਨਾਨੀ ਠੀਕ ਹੈ, ਦੱਸ ਦੇ।
ਠੀਕ ਆ। ਨਾਨੀ ਨੂੰ ਨਹੀਂ ਆਂਦਾ? ਕਿਉਂ ਨਹੀਂ ਲਿਆਂਦਾ? ਨਾਨੀ ਆਂਦੀ ਮੈਂ ਨਹੀਂ ਜਾਣਾ। ਹਾਂ, ਅੱਛਾ ਅੱਛਾ, ਹਾਂ।
ਗੱਲਾਂ ਕਰਦੀ ਆ।
ਹਾਂਜੀ ਹਾਂ।
ਹਾਂ, ਬੀਬੀ ਨੂੰ ਪੁੱਛ, ਬੀਬੀ ਠੀਕ ਆ, ਪੁੱਛ ਲਾ।
ਨਹੀਂ, ਨਾਨੀ ਆਂਦੀ ਮੈਂ ਨਹੀਂ। ਹਾਂ, ਹੁਣ ਠੀਕ ਆ ਪੁੱਤ।
ਕਿ ਦਾਈ ਖਾਧੀ ਆ?
ਹਾਂ, ਦਾਈ ਖਾਧੀ ਆ।
ਜੂਸ ਪੀਤਾ ਪੁੱਛੋ।
ਹਾਂ, ਜੂਸ ਪੀਤਾ ਮੈਂ, ਜੂਸ ਪੀਤਾ, ਗਾਸੀ ਪਾ ਕੇ ਮੈਂ ਜੂਸ ਹੀ ਪੀ ਲਈ।
ਕਿ ਧਿਆਨ ਰੱਖਿਆ ਕਰੋ ਕਹਦੇ।
ਧਿਆਨ ਰੱਖਿਆ ਕਰੋ।
ਅਰੇ ਨਹੀਂ ਆਇਆ ਉਹ।
ਉਹ ਪਿੱਛੇ ਹੀ ਹਲੇ।
ਹੋਰ ਕੀ, ਅਰੇ ਅਰੇ ਪਿੱਛੇ ਉਹ ਉਹ ਭਾਈ ਕੌਣ ਆ?
ਉਹ ਆ ਗਿਆ ਬਾਹਰ।
ਕਹਿੰਦਾ ਨਾ ਮੇਰੀ ਪੱਗ ਲਵੇੜਤੀ।
ਹਾਂ ਹਾਂ
ਹਾਂ, ਚਲੋ ਜੀ, ਨਿਬੜ ਗਈ। ਅੱਛਾ,
ਜਿੰਦ ਕੌਰ ਵੇਖੋ ਕਿੱਦਾਂ ਭੱਜੀ ਫਿਰਦੀ ਆ।
ਹਾਲੇ ਕੋਈ ਚੱਲਣ ਨਹੀਂ ਨਾ ਦਿਆ।
ਹਾਂ, ਚੱਲਣਾ ਵੀ ਨਹੀਂ ਨਾ, ਏਦਾਂ ਹੀ ਰਹਿਣਾ ਵਾ, ਘੱਟ ਚਾਂਸ ਹੀ।
ਅੱਛਾ,
ਲੈ ਲੈ ਜੀ, ਇਕੱਠੇ ਨਹੀਂ ਦੇਣੇ ਹਨ ਪੈਸੇ।
ਸਵੇਰੇ ਪਾਉਣਾ Coat pant.
ਸਵੇਰੇ ਮੈਂ ਜਿਹੜਾ ਸਵਾਇਆ ਨਾ ਕੋਟ, ਉਹ ਤੁਸੀਂ ਗੱਲਾਂ ਹੀ ਛੱਡ ਦੋ।
ਚਲ ਆ ਫਿਰ ਮੈਨੂੰ ਲੌਗ ਵਾਲਾ ਮੈਨੂੰ ਪਛਾਣ ਕਰਤਾ।
ਆ ਜਾਓ, ਆ ਜਾਓ, ਲਓ ਤੁਸੀਂ ਵਲੌਗ ਚ।
ਮੈਂ ਜਿਹੜਾ ਬਲੇਜ਼ਰ ਸਵਾਇਆ ਨਾ, ਸਾਰਿਆਂ ਦੇ ਵੀਡੀਓ ਆਉਣੀ।
ਇੱਧਰ ਮਾਤਾ ਸ਼੍ਰੀ। ਇੱਥੇ ਇੰਨਾ ਮੈਨੂੰ ਬਹੁਤ ਚੰਗੀ ਗੱਲ ਲੱਗੀ ਆ, ਕਿਉਂਕਿ ਸਾਡੀ ਸਗੀ ਮਾਸੀ ਦੇ ਬੇਟੇ ਦਾ ਵਿਆਹ ਵਾ।
ਕੋਈ ਡਾਂਸ ਡੂੰਸਰ ਨਹੀਂ ਕੋਈ ਨਾ, ਕੋਈ ਸੱਭਿਆਚਾਰਕ ਵਾਲੇ, ਨਾ ਕੋਈ ਡਾਂਸ।
ਕੋਈ ਡਾਂਸਰ ਨਹੀਂ, ਕੋਈ ਭੰਗੜੇ ਵਾਲੇ, ਕੋਈ ਕੁਛ ਨਹੀਂ ਆ। ਆਪਣਾ ਜੇ ਕਿਉਂਕਿ ਹਰ ਕੋਈ ਆਪਣੇ ਹਿਸਾਬ ਨਾਲ ਕਰਦਾ ਹੀ ਹੈ ਇੰਜੋਇਮੈਂਟ ਆਪਣਾ, ਉਹਨਾਂ ਨੇ ਕਰ ਲਿਆ ਕਰ ਲਿਆ।
ਯੈਸ, ਚਲੋ।
ਤੇ ਇਸ ਕਰਕੇ ਹੁਣ ਇਹ ਸਟੇਜ ਸਾਡੀ ਜਿੱਤ ਕੌਰ ਨੇ ਸਾਂਭੀ ਹੋਈ ਆ ਖੇਡਣ। ਓਏ ਫੈਲਦੇ ਆਪਣੇ ਪਾਪਾ ਨਾਲ ਲੱਗੀ ਹੋਈ ਆ। ਦਾਦੂ ਵੀ ਆ ਨਾਲ? ਕੌਣ ਆ? ਦਾਦੂ ਆ? ਓਕੇ। ਉਹ ਲਾਈਟਾਂ ਜਗਦੀਆਂ, ਮੈਂ ਹੀ ਆ ਰਹੀ ਲਾਈ।
ਦਾਦੀ ਜੀ,
ਬਲਬੀਰ ਕੌਰ।
ਮੰਮੀ ਵੀ ਧਿਆਨ ਨਾਲ ਸੁਣ ਰਹੀ।
ਮਾਮਾ ਜੀ, ਬੜੇ ਮਾਮਾ ਜੀ, ਬੜੇ ਬੜੇ ਮਾਮਾ ਜੀ, ਮਾਮਾ ਬੁਲਾ।
ਹਾਂਜੀ, ਸਾਰਿਆਂ ਦੇ ਲਿਖੇ ਨੇ, ਟੈਨਸ਼ਨ ਕੋਈ ਨਹੀਂ ਲੈਣੀ।
ਨਹੀਂ, ਉਹ ਨਹੀਂ ਆ ਜੀ।
ਔਰ ਇਹਨਾਂ ਦੇ ਨਾਲ ਹੀ ਨਾਲ
ਚੱਲ ਚੱਲ ਜੀ ਆਪਾਂ ਆ ਜਾ। ਜਿੰਦ ਕੌਰ।
ਗੁਰਲੀਨ ਕੌਰ,
ਓਹੋ,
ਪ੍ਰਵੀਨ ਕੌਰ, ਸਾਡੀਆਂ ਸਾਰੀਆਂ ਭੈਣਾਂ।
ਆ ਫੜ ਚੀਜ਼ੀ ਫੜ ਲਾ ਤੂੰ।
ਹਾਂਜੀ, ਗਾਣਾ ਚੇਂਜ, ਠੀਕ ਹੈ ਜੀ।
ਤੇ ਹੁਣ ਅਸੀਂ ਬਾਹਰ ਆਏ ਸੀ ਜਿੰਦ ਕੌਰ ਨੂੰ ਚੇਂਜ ਕਰਨ ਵਾਸਤੇ। ਜਿੰਦ ਕੌਰ ਵਧਾਤੀ ਦਸਤਾਰ, ਖੇਡ ਖੇਡ ਕੇ ਖਿਲਾਰ ਲਈ ਸੀ।
ਉਹਨੂੰ ਫੂਕ, ਦੋਵੇਂ ਡਿੱਗਣ ਲੱਗੀ।
ਜਿੰਦ ਕੌਰ ਦੋਨੇ ਡਿੱਗਣ ਲੱਗੇ ਸੀ ਮੈਟ ਵਿੱਚ।
ਫੂਕ ਫੂਕ ਐ ਕਰ ਵਿੱਚ ਵਿੱਚ ਇਹਦੇ।
ਕਰੋ
ਓ ਆ ਗਈ ਜਾ ਜਿੰਦੂ ਨੂੰ।
ਕਰੋ ਕਰੋ ਕਰੋ, ਫਿਰ ਫਿਰ ਫੇਰ ਕਰੋ, ਫੇਰ ਕਰਿਓ। ਊ
ਨਹੀਂ ਨਹੀਂ, ਚੱਲ।
ਆਜੋ ਜਿੰਦ ਕੌਰ।
ਗੰਦਾ।
ਵਾਹਿਗੁਰੂ।
ਨਹੀਂ ਨਹੀਂ, ਇੱਥੇ ਬਟਾਲੇ। ਹੁਣ ਇਹਦੀ ਤੇ ਪੇਪਰ ਵਾ ਮੁੰਡੇ ਦਾ, ਇਹ ਵੀ ਨਹੀਂ ਆਈ। ਆਹ ਤੇ ਫਿਰ ਲੈ ਆਉਂਦੀ ਤੂੰ।
ਲੈ।
ਇਹ ਕਿ ਵਿਆਹ ਵਾਲੇ ਦਿਨ ਘਰੇ ਸਾਰੇ ਰਿਸ਼ਤੇਦਾਰ ਹੁੰਦੇ ਆ, ਪ੍ਰੋਗਰਾਮ ਅਟੈਂਡ ਕਰਾਂਗੇ ਤੇ ਫਿਰ ਆਪਾਂ ਰਾਤ ਨੂੰ ਸਟੇ ਕਰਨ ਵਾਸਤੇ ਹੋਟਲ ਦੇਖ ਰਹੇ ਹਾਂ ਕਿ ਵਧੀਆ ਨਿਆਣੇ ਨਾਲ ਸੌਖੇ ਤਿਆਰ ਹੋ ਜਾਈਦਾ, ਕਿਉਂਕਿ ਵੀ ਅਸੀਂ ਦਸਤਾਰ ਸਜਾਉਣੀ ਹੁੰਦੀ ਨਾ, ਸਾਨੂੰ ਸ਼ੀਸ਼ੇ ਨਹੀਂ ਮਿਲਦੇ। ਇੱਥੇ ਆਪਾਂ ਸਟੇ ਕਰੂੰਗੇ ਰਾਤ ਨੂੰ। ਜਿੰਦ ਕੌਰ ਪੁੱਤ, ਇੱਧਰ ਆਓ। ਨੋ। ਹੂੰ ਦੁੱਧੂ ਪੀਤਾ ਮੇਰੇ ਪੁੱਤ ਨੇ ਹੁਣ ਉਦੋਂ ਦਾ।
ਸਤਿ ਸ੍ਰੀ ਅਕਾਲ ਜਿੰਦ ਕੌਰ ਜੀ, ਜਿੰਦ ਕੌਰ ਜੀ, ਓ ਜਿੰਦ ਕੌਰ ਜੀ, ਕੀ ਹਾਲ ਚਾਲ ਤੁਹਾਡੇ? ਆਇਓ ਮਾਸੀ ਜੀ। ਠੀਕ ਹੈ ਜੀ, ਅੱਜ ਦੇ ਵਲੌਗ ਦੀ ਸਮਾਪਤੀ ਇੱਥੇ ਕਰਦੇ ਹਾਂ। ਥੱਕ ਗਏ ਬਹੁਤ ਜ਼ਿਆਦਾ, ਬਵਾਸ ਹੋ ਗਈ, ਜਿਹਨੂੰ ਆਂਹਦੇ ਨਾ ਬਵਾਸ ਪੂਰੀ, ਉਹ ਆ ਗਿਆ ਪਿਆ। ਹੋਰ ਹੋ ਜਾਣ ਵੜਿੰਗ ਵਿੰਗ ਤੜਿੰਗ
ਆ ਸਾਡੇ ਜਿੰਦ ਕੌਰ।
ਸੋ ਗਿਆ।
ਚਲੋ ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।